ਵੇ ਦੇ ਕੇ ਇਹਦੀ ਅਫਸੋਸ ਹੈ ਮੈਂ ਉੱਥੇ ਵੀ ਜਾਂਦੀ ਕੋਸ਼ਿਸ਼ ਕਰਦਾ ਹਰੇ ਭਾਵੇਂ ਆਪਣੀ سپورਟ ਕੀਤੀ ਹੋਵੇ ਤੇ ਭਾਵੇਂ ਨਾ ਕੀਤੀ ਹੋਵੇ ਹਾਜ਼ਰੀ ਲੇਕਿਨ ਇੰਦਰੋ ਜਿਹੜਾ ਸਾਡਾ ਬੱਕਰੀ ਵਾਲਾ ਕੋਈ ਭਰਾ ਹੈ ਉਹਨਾਂ ਦੇ ਘਰੇ ਅਫਸੋਸ ਹੈ ਅਕਸਰ ਵੱਡੇ ਲੀਡਰ ਕੋਸ਼ਿਸ਼ ਕਰਦੇ ਹੈ ਕਿ ਬੱਕਰੀ ਵਾਲੇ ਦੇ ਹਾਜ਼ਰੀ ਲਵਾ ਦਿਓ ਤੇ ਵੱਡੀ ਮੁਠੀ ਵਾਲੇ ਦੇ ਆਪਾਂ ਮੌਕੇ ਤੇ ਪਹੁੰਚਾ ਦੇ ਵੀ ਗਰੀਬ ਦਾ ਕੀ ਹੈ ਪਰ ਮੈਂ ਆ ਕੇ ਪੀਏ ਨੂੰ ਇਹ ਕਹਿ ਦੇ ਲੱਗਦਾ ਸੀ ਹਾਗਰੀ ਕਿੱਥੇ ਮਰਜੀ ਲਵਾ ਲਵੋ ਅ ਜੇ ਮੇਰੇ ਭਰਾ ਬੱਕਰੀ ਆਲੇ ਨੇ ਅਫਸੋਸ ਹੋਇਆਣਾ ਮੈਂ ਵੱਡੇ ਛਣਾੜ ਦੇ ਹਾਗਰੀ ਲਵਾਉਂਗਾ ਪਰ ਬੱਕਰੀ ਆਲੇ ਦੇ ਘੋਟੇ ਮੌਕੇ ਤੇ ਪਹੁੰਚੂਗਾ ਕਿਉਂਕਿ ਔਰੀਆਂ ਗਵਾਂਵਾਂ ਤੇ ਉਹਨੇ ਪਿਆਰ ਨੇ ਰਾਜੇ ਬਣੇ ਜੀ ਕਹੇਗਾ ਤਾਂ ਸਾਨੂੰ ਅਮੀਰ ਤੇ ਗਰੀਬ ਕਰਕੇ ਕੀ ਵੇਖਣਾ ਪਏਗਾ ਸਾਨੂੰ ਤਾਕਤ ਵਰ ਵੇਖ ਕੇ ਕਿ ਆਮ ਜਿੱਤੀ ਦਾ ਅੰਦਾਜ਼ਾ ਨਹੀਂ ਲਾਣਾ ਅਸੀਂ ਇਹ ਧੰਨਾ ਦੇਖ ਕੇ ਅੰਦਾਜ਼ਾ ਲਾਉਣਾ ਕਿ ਇਸ ਭਾਵਨਾ ਦੇ ਨਾਲ ਇਸ ਵਿਅਕਤੀ ਨੇ ਇਸ ਬੰਦੇ ਨੇ ਮੇਰੀ ਮਦਦ ਕੀਤੀ ਹੈ ਇਹਦੇ ਕੋਲ 50 ਰੁਪਏ ਸਨ ਔਰ ਇਹਨੇ 52 ਰੁਪਏ ਰਾਜੇ ਮੇਰੇ ਦਿੱਤੇ ਖਰਚੇ ਕਿਸੇ ਕੋਲੇ 50 ਲੱਖ ਸੀਗਾ ਤੇ ਉਹਨੇ 25 ਲੱਖ ਖਰਚਿਆ ਮੈਨੂੰ ਲੱਗਾ پونجا روپئے والے کی زیادہ ہے کیونکہ رگ پاگ لائے وہ یاد میری تو ماں مر گئی جلو میں چھ سال دن کسی وی افسوس ہے میں اتنے بھی جان کی کوشش کر رہا ہے ਉਹਨੇ ਭਾਵੇਂ ਆਪਣੀ ਸਕੂਲ ਕੀਤੀ ਹੋਵੇ ਤੇ ਭਾਵੇਂ ਨਾ ਕੀਤੀ ਹੋਵੇ ਹਾਜ਼ਰੀ ਲੇਕਿਨ ਇੰਦਰੋ ਜਿਹੜਾ ਸਾਡਾ ਬੱਕਰੀ ਵਾਲਾ ਕੋਈ ਪਰਹਾ ਹੈ ਉਹਨਾਂ ਦੇ ਘਰੇ ਅਫਸੋਸ ਹੈ ਅਕਸਰ ਵੱਡੇ ਲੀਡਰ ਕੋਸ਼ਿਸ਼ ਕਰਦੇ ਹੈ ਕਿ ਬੱਕਰੀ ਵਾਲੇ ਦੇ ਹਾਜ਼ਰੀ ਲਵਾ ਦਿਓ ਤੇ ਵੱਡੀ ਮੁਠੀ ਵਾਲੇ ਦੇ ਆਪਾਂ ਮੌਕੇ ਤੇ ਪਹੁੰਚਾ ਦੇ ਵੀ ਗਰੀਬ ਤਾਂ ਕੀ ਹੈ ਪਰ ਮੈਂ ਆ ਕੇ ਪੀਐਨ ਨੂੰ ਇਹ ਕਹਿ ਦੇਣਾ ਤਸ ਹਾਗਰੀ ਕਿੱਥੇ ਮਰਜੀ ਲਵਾ ਲਵੋ। ਪਰ ਜੇ ਮੇਰੇ ਭਰਾ ਬੱਕਰੀ ਆਲੇ ਨੇ ਅਫਸੋਸ ਹੋਇਆ ਨਾ ਮੈਂ ਵੱਡੇ ਧਨਾਰ ਦੇ ਹਾਗਰੀ ਲਵਾਉਂਗਾ ਪਰ ਬੱਕਰੀ ਆਲੇ ਦੇ ਢੋਗ ਦੇ ਮੌਕੇ ਤੇ ਪਹੁੰਚੂਗਾ ਕਿਉਂਕਿ ਥੋੜੀਆਂ ਗਵਾਂਵਾਂ ਤੇ ਉਹਨੇ ਪਿਆਰ ਨੇ ਰਾਜੇ ਬਣਾਈ। ਕਹਿੰਗਾ ਤਾ ਸਾਨੂੰ ਅਮੀਰ ਤੇ ਗਰੀਬ ਕਰਕੇ ਕਿਵੇਂ ਵਖਤਾ ਪਏਗਾ। ਸਾਨੂੰ ਤਾਕਤ ਵਰ ਦੇਖ ਕੇ ਤੇ ਆਮ ਜੀਤੀ ਦਾ ਅੰਦਾਜ਼ਾ ਨਹੀਂ ਲਾਣਾ। ਅਸੀਂ ਇਹ ਭਾਵਨਾ ਦੇਖ ਕੇ ਅੰਦਾਜ਼ਾ ਲਾਉਣਾ ਕਿ ਇਸ ਭਾਵਨਾ ਦੇ ਨਾਲ ਇਸ ਵਿਅਕਤੀ ਨੇ ਇਸ ਬੰਦੇ ਨੇ ਮੇਰੀ ਮਦਦ ਕੀਤੀ ਹੈ ਇਹਦੇ ਕੋਲ 50 ਰੁਪਏ ਸਨ ਔਰ ਇਹਨੇ 52 ਰੁਪਏ ਰਾਜੇ ਮੇਰੇ ਦਿੱਤੇ ਖਰਚੇ ਕਿਸੇ ਕੋਲੇ 50 ਲੱਖ ਸੀਗਾ ਤੇ ਉਹਨੇ 25 ਲੱਖ ਖਰਚਿਆ ਮੈਨੂੰ ਲੱਗਾ ਭਾਵਨਾ 54 ਰੁਪਏ ਵਾਲੇ ਦੀਆਂ ਜਾਵੇ ਹੈ ਕਿਉਂਕਿ ਉਹ ពੁਰਕੁਲ ਜੈ ਨਹੀਂ ਨਾ ਕੁਛੀ

ਬਿਗਿੰਦਰ ਮੇਰਾ ਸਾਡਾ ਬੱਕਰੀ ਵਾਲਾ ਕੋਈ ਬਰਾ ਹੈ ਉਹਨਾਂ ਦੇ ਘਰੇ ਅਫਸੋਸ ਹੈ ਅਕਸਰ ਵੱਡੇ ਲੀਡਰ ਕੋਸ਼ਿਸ਼ ਕਰਦੇ ਹੈ ਕਿ ਬੱਕਰੀ ਵਾਲੇ ਦੇ ਹਾਜ਼ਰੀ ਲਵਾ ਦਿਓ ਤੇ ਵੱਡੀ ਮੁਠੀ ਵਾਲੇ ਦੇ ਆਪਾਂ ਮੌਕੇ ਤੇ ਪਹੁੰਚਾਂਗੇ ਵੀ ਗਰੀਬ ਦਾ ਕੀ ਹੈ ਪਰ ਮੈਂ ਆ ਕੇ ਪੀਐਨ ਨੂੰ ਇਹ ਕਹਿ ਦੇਣਾ ਤਸ ਹਾਗਰੀ ਕਿੱਥੇ ਮਰਜੀ ਲਵਾ ਲਓ ਅਗੇ ਮੇਰੇ ਭਰਾ ਬੱਕਰੀ ਵਾਲੇ ਨੇ ਅਫਸੋਸ ਹੋਇਆ ਨਾ ਮੈਂ ਵੱਡੇ ਤਨਾਰ ਦੇ ਹਾਜ਼ਰੀ ਲਵਾਉਂਗਾ ਪਰ ਬੱਕਰੀ ਵਾਲੇ ਦੇ ਢੋਲ ਦੇ ਮੌਕੇ ਤੇ ਪਹੁੰਚੂਗਾ ਕਿਉਂਕਿ ਔਰੀਆ ਘਰਾਮਾ ਤੇ ਉਹਰੇ ਪਿਆਰ ਨੇ ਰਾਜੇ ਬਣੇ। ਕਹਿੰਗਾ ਭਾਤ ਸਾਨੂੰ ਅਮੀਰ ਤੇ ਗਰੀਬ ਕਰਕੇ ਨਹੀਂ ਦੇਖਣਾ ਪਏਗਾ। ਸਾਨੂੰ ਤਾਕਤ ਵਰ ਦੇਖ ਕੇ ਤੇ ਆਂ ਵਿਅਕਤੀ ਦਾ ਅੰਦਾਜ਼ਾ ਨਹੀਂ ਲਾਣਾ। ਅਸੀਂ ਉਹਨੀਆਂ ਭਾਵਨਾ ਦੇਖ ਕੇ ਅੰਦਾਜ਼ਾ ਲਾਉਣਾ ਕਿ ਇਸ ਭਾਵਨਾ ਦੇ ਨਾਲ ਇਸ ਵਿਅਕਤੀ ਨੇ ਇਸ ਬੰਦੇ ਨੇ میری مدد کی روپے سن اور بونجا روپئے لکھا پچی لاکھ خرچے میری لگا بھاگنا بونجا روپے والے کی زیادہ ہے کیونکہ وہ سو میں یہ گلا سوچ سمجھ کے جی علاقے کرتا ਤੂੰ ਇਹਸ ਕਰਕੇ ਰਾਗੇ ਭੜੇ ਨੂੰ ਤੁਸੀਂ ਰਾਗ ਪਾਗਦਾ ਏ ਕੋ ਯਾਰ ਮੇਰੀ ਤਾਂ ਮਾਂ ਮਰ ਗਈ ਜਦੋਂ ਮੈਂ 6 ਸਾਲ ਦਾ ਸੀ